ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਰਵਿੰਦਰ ਸਿੰਘ ਬੱਦਨ। ਯਾਰ ਦੋਸਤ ਇਕੱਠੇ ਬੈਠਦੇ ਨੇ, ਖਾਂਦੇ ਪੀਂਦੇ ਨੇ, ਕੰਮ ਤੇ ਵੀ ਜਾਂਦੇ ਨੇ ਤੇ ਨਾਲ ਹੀ ਐਸ਼ ਵੀ ਕਰਦੇ ਨੇ। ਪਰ ਫੇਰ ਅਜਿਹਾ ਕੀ ਬਣਿਆ ਕਿ ਇੱਕ ਦੋਸਤ ਨੇ ਆਪਣੇ ਮੁੰਡਿਆਂ ਦੇ ਨਾਲ ਮਿਲ ਕੇ ਆਪਣੇ ਹੀ ਯਾਰ ਦਾ ਕਤਲ ਕਰ ਦਿੱਤਾ। ਸਿਰਫ ਕਤਲ ਹੀ ਨਹੀਂ ਕੀਤਾ, ਬਲਕਿ ਉਸ ਦਾ ਧੜ ਤੇ ਸਿਰ ਦੋਵੇਂ ਵੱਖ-ਵੱਖ ਕਰ ਦਿੱਤੇ। ਲੋਕਾਂ ਦਾ ਕਹਿਣਾ ਹੈ ਕਿ ਉਸ ਜ਼ਾਲਮ ਨੇ ਇੱਥੋਂ ਤੱਕ ਕਿ ਸਰੀਰ ਦੇ ਉੱਤੋਂ ਮਾਸ ਵੀ ਨੋਚ ਦਿੱਤਾ, ਹੱਡੀਆਂ ਤੋਂ ਮਾਸ ਵੀ ਵੱਖਰਾ ਕਰ ਦਿੱਤਾ ਹੈ ਤੇ ਬਾਅਦ ਵਿੱਚ ਇਸ ਨੂੰ ਪੈਕ ਕਰਕੇ ਵੱਖ-ਵੱਖ ਥਾਵਾਂ ਤੇ ਸੁੱਟ ਦਿੱਤਾ ਹੈ। ਜਦੋਂ ਪੁਲਿਸ ਨੂੰ ਇਹ ਸਭ ਕੁਝ ਪਤਾ ਲੱਗਿਆ ਤਾਂ ਪੁਲਿਸ ਵੀ ਹੈਰਾਨ ਰਹਿ ਗਈ। ਉਹਨਾਂ ਵੱਲੋਂ ਖੈਰ ਤਫਤੀਸ਼ ਸ਼ੁਰੂ ਕੀਤੀ ਗਈ ਤਾਂ ਇਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਪੰਜ ਸਾਲਾਂ ਤੋਂ ਇਹ ਦੋਵੇਂ ਪ੍ਰਵਾਸੀ, ਜੋ ਖੁਦ ਵਿੱਚ ਦੋਸਤ ਵੀ ਨੇ, ਭਵਾਨੀਗੜ੍ਹ ਦੇ ਵਿਖੇ ਕੰਮ ਕਰਦੇ ਸੀ ਅਤੇ ਇਸੇ ਦੌਰਾਨ ਦੋਵੇਂ ਅ, ਦੋਵਾਂ ਦੀ ਯਾਰੀ ਪੱਕੀ ਹੋਈ ਤੇ ਦੋਵੇਂ ਇਕੱਠੇ ਆਉਂਦੇ ਜਾਂਦੇ ਰਹੇ, ਇੱਥੋਂ ਤੱਕ ਕਿ ਖਾਣ ਪੀਣ ਲੱਗੇ, ਸ਼ਰਾਬ ਵੀ ਪੀਂਦੇ ਰਹੇ। ਤੇ ਜਦੋਂ ਜਿਵੇਂ ਅੱਗੇ ਗੱਲ ਵੱਧਦੀ ਗਈ ਤਾਂ ਇੱਕ ਅ, ਜੋ ਦੋਸ਼ੀ ਹੈ ਉਸ ਨੂੰ ਇਹ ਪਤਾ ਲੱਗਦਾ ਹੈ ਕਿ ਉਸ ਦੇ ਯਾਰ ਕੋਲ ਕੁਝ ਰੁਪਏ ਪਏ ਨੇ, ਤਾਂ ਬਸ ਉਹਨਾਂ ਰੁਪਇਆਂ ਦੇ ਲਾਲਚ ਵਿੱਚ ਆ ਕੇ ਯਾਰ ਮਾਰ ਕੀਤੀ। ਯਾਰ ਮਾਰ ਹੀ ਨਹੀਂ ਕੀਤੀ, ਯਾਰ ਨੂੰ ਮਾਰ ਹੀ ਦਿੱਤਾ ਹੈ ਤੇ ਉਸ ਦੇ ਟੁਕੜੇ ਕਰਕੇ ਵੱਖ-ਵੱਖ ਥਾਵਾਂ ਤੇ ਵੀ ਸਿੱਟ ਦਿੱਤੇ। ਇਸ ਦੇ ਵਿੱਚ ਮੁਲਜ਼ਮ ਨੇ ਆਪਣੇ ਦੋਵੇਂ ਮੁੰਡਿਆਂ ਨੂੰ ਵੀ ਸ਼ਾਮਲ ਕਰ ਲਿਆ। ਯਾਰੀਆਂ ਦੀ ਲੋਕੀ ਸਹੁੰ ਦਿੰਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਜਿੱਥੇ ਮੇਰਾ ਯਾਰ ਖੜਾ ਮੈਨੂੰ ਉੱਥੇ ਕਿਸੇ ਵੀ ਚੀਜ਼ ਦਾ ਡਰ ਨਹੀਂ। ਪਰ ਸੋਚੋ ਕਿ ਜਦੋਂ ਇੱਕ ਯਾਰ ਨੇ ਹੀ, ਜੋ ਨਾਲ ਕੰਮ ਵੀ ਕਰਦਾ ਹੈ, ਸਿਰਫ ਕੁਝ ਰੁਪਇਆਂ ਦੇ ਲਾਲਚ ਦੇ ਵਿੱਚ ਆ ਕੇ ਆਪਣੇ ਮੁੰਡਿਆਂ ਨੂੰ ਵੀ ਹੈਵਾਨ ਬਣਾ ਲਿਆ ਤੇ ਆਪਣੇ ਦੋਸਤ ਦਾ ਕਤਲ ਕੀਤਾ, ਉਸ ਦੀ ਧੌਣ ਵੱਢ ਕੇ ਵੱਖਰੀ ਪੈਕ ਕਰਕੇ ਨਾਲੇ ਦੇ ਵਿੱਚ ਸਿੱਟ ਦਿੱਤੀ। ਉਸ ਦੇ ਸਰੀਰ ਨਾਲ ਇੰਨੀ ਬਦਫੈਲੀ ਕੀਤੀ ਹੈ ਕਿ ਪੁਲਿਸ ਵੀ ਹਜੇ ਉਸ ਦੀ ਭਾਲ ਕਰ ਰਹੀ ਹੈ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਪੁਲਿਸ ਨੇ ਜਾਂਚ ਕੀਤੀ ਤਾਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਅਤੇ ਅ, ਜੋ ਧੜ ਹੈ ਉਸ ਦੀ ਬਰਾਮਦਗੀ ਹਜੇ ਕਰਨੀ ਹੈ। ਬੇਸ਼ੱਕ ਸਿਰ ਜੋ ਵੱਲ- ਵੱਖ ਕੀਤਾ ਸੀ ਉਸ ਨੂੰ ਲੱਭ ਲਿਆ ਗਿਆ ਹੈ। ਸੋਈਆਂ ਦੇ ਅ, ਸੂਏ ਦੇ ਵਿੱਚੋਂ ਉੱਥੋਂ ਲੱਭਿਆ ਗਿਆ ਤੇ ਪੁਲਿਸ ਨੇ ਉਸ ਨੂੰ ਅ, ਫਿਲਹਾਲ ਮੋਰਚਰੀ ਦੇ ਵਿੱਚ ਰੱਖਿਆ ਹੋਇਆ, ਪੋਸਟਮਾਰਟਮ ਕੀਤਾ ਜਾਣਾ ਹੈ, ਕਿਉਂਕਿ ਜਦੋਂ ਪੂਰਾ ਧੜ ਮਿਲੇਗਾ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਕਿ ਇਸ ਤਰੀਕੇ ਨਾਲ ਇਹ ਸਾਰੀ ਵਾਰਦਾਤ ਵਾਪਰੀ ਹੈ, ਕੌਣ ਹੈ ਮੁਲਜ਼ਮ, ਕੀ ਨਾਮ ਹੈ, ਆਓ ਪੁਲਿਸ ਦੇ ਮੂੰਹੋਂ ਸੁਣਦੇ ਹਾਂ।
ਇਹ ਜੀ ਪੱਚੀ ਤਰੀਕ ਨੂੰ ਥਾਣਾ ਰਕੇਸ਼ ਕੁਮਾਰ ਦੀ ਗੁੰਮਸ਼ੁਦਗੀ ਦੀ ਸਾਡੇ ਕੋਲ ਇੱਕ ਰਪਟ ਆਉਂਦੀ ਹੈ ਜੀ, ਜਿਹਦੇ ਅਸੀਂ ਇਸ਼ਤਿਹਾਰ ਜਾਰੀ ਕਰਾਉਂਦੇ ਹਾਂ। ਉਹਦਾ ਬ੍ਰਦਰ ਸਾਨੂੰ ਦੱਸਦਾ ਕਿ ਅਠਾਰਾਂ ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਫੋਨ ਸਵਿਚ ਆਫ ਆ ਰਿਹਾ। ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ। ਕੱਲ੍ਹ ਮਿਤੀ ਇੱਕ ਤਿੰਨ ਪੱਚੀ ਨੂੰ ਉਹਦਾ ਜਿਹੜਾ ਵੱਡਾ ਭਰਾ ਹੈ ਮੁਕੇਸ਼ ਕੁਮਾਰ ਸਾਡੇ ਕੋਲੇ ਥਾਣੇ ਆ ਕੇ ਸਟੇਟਮੈਂਟ ਲਿਖਾਉਂਦਾ ਕਿ ਜੋ ਉਸਦਾ ਛੋਟਾ ਭਰਾ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸਦੇ ਪਿੰਡ ਦੇ ਅਜੇ ਰਾਮ ਅਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਅਤੇ ਕਿਤੇ ਉਹਦੀ ਬੋਡੀ ਨੂੰ ਸਿੱਟ ਦਿੱਤਾ ਅਤੇ ਉਸ ਤੋਂ ਬਾਅਦ ਉਸਦੇ ਬਿਆਨਾਂ 'ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ, ਚੁਤਾਲੀ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਅਤੇ ਇਕਾਹਠ ਦੋ ਬੀ ਐਨ ਐਸ ਤਹਿਤ ਜੀ। ਉਸ ਤੋਂ ਬਾਅਦ ਇਹਦੀ ਤਫਤੀਸ਼ ਕਰਕੇ ਜਿਹੜਾ ਅਜੇ ਰਾਮ ਆ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੌਰਾਨ ਉਹ ਇੰਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬਾਡੀ ਦਾ, ਉਹ ਉੱਥੇ ਬਾਹਰ ਸੋਹੀਆਂ ਰੋਡ ਵਾਲੇ ਨਾਲੇ 'ਤੇ ਸਿੱਟ ਦਿੱਤਾ ਕਿਤੇ ਲਿਫਾਫੇ 'ਚ ਪਾ ਕੇ ਅਤੇ ਉਹਨੂੰ ਝੋਲੇ 'ਚ ਪਾ ਕੇ ਸਿੱਟਤਾ। ਉਸ ਤੋਂ ਬਾਅਦ ਉਸਦੀ ਨਿਸ਼ਾਨਦੇਹੀ 'ਤੇ ਅਸੀਂ ਉਹਨੂੰ ਬਰਾਮਦ ਕਰਵਾਉਂਦੇ ਹਾਂ ਜੀ। ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹੋਸਪਿਟਲ ਪਹੁੰਚਦਾ ਕਰ ਦਿੰਦੇ ਹਾਂ ਜੀ ਪੋਸਟਮਾਰਟਮ ਲਈ।
ਸਰ, ਜੇ ਗੱਲ ਕਰੀ ਜਾਵੇ ਕਿ ਕਿਹਾ ਜਾ ਰਿਹਾ ਕਿ ਜਿਹੜਾ ਉਹਦਾ ਮਾਸ ਸੀਗਾ ਉਹ ਹੱਡੀਆਂ ਤੋਂ ਅੱਡ ਕਰਕੇ ਹੱਡੀਆਂ ਅੱਡ ਸਿੱਟੀਆਂ ਗਈਆਂ, ਮਾਸ ਅੱਡ ਕਿਤੇ ਸਿੱਟੇ ਗਏ?
ਉਹਦੀ ਧੜ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ। ਇਹ ਬਾਅਦ ਤਫਤੀਸ਼ 'ਤੇ ਹੀ ਇਹ ਗੱਲ ਕਲੀਅਰ ਹੋਊਗੀ ਵੀ ਇੱਦਾਂ ਹੋਇਆ ਜਾਂ ਨਹੀਂ ਹੋਇਆ ਗਾ। ਹਾਲ ਦੀ ਘੜੀ ਉਹਦਾ ਸਿਰ ਬਰਾਮਦ ਹੋਇਆ ਅਤੇ ਧੜ ਬਰਾਮਦ ਕਰਨ ਲਈ ਅਸੀਂ ਸਰਚ ਟੀਮਾਂ ਲਾਈਆਂ ਹੋਈਆਂ ਨੇ ਜੀ ਅਤੇ ਇਹਦੀ ਪੁੱਛਗਿੱਛ ਚੱਲ ਰਹੀ।
ਜਿਹੜਾ ਸਰ ਬੰਦਾ ਫੜਿਆ, ਕੀ ਇਹ 'ਤੇ ਕੋਈ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਦਾ ਪਰਚਾ ਕਿ?
ਹਾਲ ਦੀ ਘੜੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਤਾਂ ਇਹ ਵੀ ਇੱਕ ਖੌਫਨਾਕ ਘਟਨਾ ਹੈ ਜੋ ਪਹਿਲਾਂ ਦਿੱਲੀ ਜਾਂ ਫਿਰ ਯੂਪੀ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੀ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਕਤਲ ਕਰਕੇ ਉਹਨਾਂ ਦੇ ਚਮੜੀਆਂ ਨੂੰ ਸਾੜਿਆ ਜਾਂਦਾ ਸੀ, ਉਹਨਾਂ ਦੇ ਦਿਮਾਗ ਤੱਕ ਖਾਧੇ ਗਏ। ਕਾਫੀ ਦੇਰ ਤੱਕ ਸੁਰਖੀਆਂ ਦੇ ਵਿੱਚ ਅਜਿਹੀਆਂ ਘਟਨਾਵਾਂ ਬਣੀਆਂ ਰਹੀਆਂ ਨੇ। ਪਰ ਪੰਜਾਬ ਦੇ ਵਿੱਚ ਕਤਲ ਦੀਆਂ ਘਟਨਾਵਾਂ ਨਿੱਤ ਜ਼ਰੂਰ ਸਾਹਮਣੇ ਆਉਂਦੀਆਂ ਨੇ, ਪਰ ਅਜਿਹੀ ਘਟਨਾ ਕਿ ਧੌਣ ਵੱਖ ਕਰ ਦਿੱਤੀ ਤੇ ਸਰੀਰ ਦੇ ਉੱਤੋਂ ਚਮੜੀ ਵੀ ਵੱਖ ਕਰ ਦਿੱਤੀ, ਇੰਨੇ ਖੌਫਨਾਕ ਤਰੀਕੇ ਨਾਲ ਕਤਲ ਕੀਤਾ। ਜੇਕਰ ਸਿਰਫ ਰੁਪਇਆਂ ਦੀ ਹੀ ਗੱਲ ਸੀ, ਜੇਕਰ ਲਾਲਚ ਦੀ ਗੱਲ ਸੀ, ਆਪਣੇ ਦੋਵੇਂ ਪੁੱਤਰਾਂ ਦੇ ਨਾਲ ਮਿਲ ਕੇ ਮੁਲਜ਼ਮ ਨੇ ਆਪਣੇ ਦੋਸਤ ਦਾ ਕਤਲ ਕੀਤਾ, ਤਾਂ ਇੰਨੀ ਦਰਿੰਦਗੀ ਕਰਨ ਦੀ ਕੀ ਜ਼ਰੂਰਤ ਸੀ? ਇਸ ਦੇ ਪਿੱਛੇ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ। ਖੈਰ, ਪੁਲਿਸ ਉਸ ਦੀ ਤਫਤੀਸ਼ ਕਰ ਰਹੀ ਹੈ, ਪੁਲਿਸ ਉਸ ਦੀ ਜੋ ਜਾਂਚ ਕਰ ਰਹੀ ਹੈ ਕਿ ਇੰਨੀ ਦਰਿੰਦਗੀ ਆਖਰ ਕਿਉਂ ਕੀਤੀ ਗਈ ਹੈ। Bureau report, can Tv Punjabi.